ਸੋ ਨਿਹਾਲ। ਅੱਜ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਕੁਲਦੀਪ ਧਾਲੀਵਾਲ ਜੀ ਤੁਹਾਡੇ ਉਮੀਦਵਾਰ ਨੇ।
1 ਜੂਨ ਨੂੰ ਝਾੜੂ ਵਾਲਾ ਬਟਨ ਦੱਬ ਕੇ ਤੁਸੀਂ ਆਪਣਾ ਫਰਜ਼ ਨਿਭਾ ਦਿਓ। ਉਸ ਤੋਂ ਬਾਅਦ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਮੇਰੀ ਤੇ ਕੁਲਦੀਪ ਧਾਲੀਵਾਲ ਦੀ ਹੈ, ਦੋਨਾਂ ਦੀ ਜ਼ਿੰਮੇਵਾਰੀ ਹੈ। ਬਹੁਤ ਮਿਹਨਤੀ ਸਾਡੇ ਮੰਤਰੀ ਨੇ, ਔਰ ਜਦੋਂ ਮੰਤਰੀ ਸੀ, 10,000 ਤੋਂ ਵੱਧ ਏਕੜ ਜ਼ਮੀਨ ਵੱਡੇ ਵੱਡੇ ਜਿਹੜੇ ਰਸੂਖਦਾਰ ਸੀ, ਉਹਨਾਂ ਦੇ ਕਬਜ਼ੇ ਚੋਂ ਛੁਡਾਈ, 10,000 ਏਕੜ, ਜਿਹ ਚੋਂ 33% ਗਰੀਬ ਦਲਿਤਾਂ ਦੀ ਜ਼ਮੀਨ ਛੁੱਟੀ ਹੈ, ਉਹਨਾਂ ਨੂੰ ਠੇਕਾ ਮਿਲਣ ਲੱਗ ਗਿਆ। ਸੋ ਵੀਰੋ, ਆਓ ਇਕੱਠੇ ਹੋ ਕੇ ਆਪਾਂ 1 ਜੂਨ ਨੂੰ ਇਤਿਹਾਸ ਬਦਲ ਦਈਏ। ਇਸ ਵਾਰ ਅੰਮ੍ਰਿਤਸਰ ਵੱਲੋਂ ਖਬਰਾਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣ, ਇਹੀ ਉਮੀਦ ਕਰਦੇ ਹਾਂ। ਤਿਆਰ ਹੋ? ਇਨਕਲਾਬ! ਬੋਲੇ ਸੋ ਨਿਹਾਲ।
ਆਪਾਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ, ਇਹ ਰਾਜਾਸਾਂਸੀ ਹਲਕਾ ਮਾਨ ਸਾਹਿਬ, ਚੋਗਾਵਾਂ ਕਸਬਾ ਹੈ। ਇੱਥੇ ਤੁਹਾਡੇ ਆਉਣ ਤੇ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ ਔਰ ਬਾਰਡਰ ਦੇ ਲੋਕ ਨੇ ਸਾਰੇ, ਔਰ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅੰਮ੍ਰਿਤਸਰ ਦੀ ਸੀਟ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ, ਤੁਹਾਡਾ ਸਿਰ ਜਿਹੜਾ ਉਹ ਉੱਚਾ ਕਰਾਂਗੇ। ਦੇਖੋ, ਇਹ ਸਾਰੇ ਬਾਰਡਰ ਦੇ ਲੋਕ ਨੇ, ਜਦੋਂ ਆਪਾਂ ਵੜ ਗਏ, ਤੁਹਾਨੂੰ ਨਾਲ ਲੈ ਕੇ ਬਾਰਡਰ ਦੇ ਬਹੁਤ ਸਾਰੇ ਮਸਲੇ ਆ ਜਿਹੜੇ ਆਪਾਂ ਇਹਨਾਂ ਲੋਕਾਂ ਨਾਲ ਬੈਠ ਕੇ ਹੱਲ ਕਰਦੇ ਆ। ਮੈਂ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਸਿਖਰ ਦੁਪਹਿਰੇ ਜਿਹੜਾ ਟਾਈਮ ਕੱਢਿਆ। ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਰੇ ਵਰਕਰਾਂ ਦਾ ਬਹੁਤ ਬਹੁਤ, ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਅੱਗੇ ਜਾਣਾ।